ਮੀਟਿੰਗਾਂ ਪਹਿਲਾਂ ਤਾਂ ਅਸੀਂ ਜਿਹੜਾ ਪਾਣੀ ਹੈ ਨਾ ਪੰਜਾਬ ਦਾ, ਪੋਲਿਊਟ ਵੀ ਹੋ ਰਿਹਾ, ਖਤਮ ਵੀ ਹੋ ਰਿਹਾ। ਜਥੇਬੰਦੀ ਚਿੰਤਤ ਹੈ ਵੀ ਆਉਣ ਵਾਲੇ ਪੰਦਰਾਂ ਸਤਾਰਾਂ ਸਾਲਾਂ ਤੱਕ ਪਾਣੀ ਦੀ ਬਹੁਤ ਵੱਡੀ ਗੰਭੀਰ ਸਮੱਸਿਆ ਆ ਜਾਣੀ ਹੈ। ਸੋ ਦੂਜੇ ਨੰਬਰ ਤੇ ਇਹ ਹੈ ਵੀ ਪਾਣੀ ਦੇ ਉੱਤੇ ਸੈਂਟਰ ਸਰਕਾਰ ਨੇ ਇੱਕ ਜਿਹੜਾ ਡੈਮ ਸੇਫਟੀ ਐਕਟ ਬਣਾਇਆ, ਉਹ ਪੰਜਾਬ ਦੇ ਪਾਣੀ ਦੇ ਅਧਿਕਾਰਾਂ ਤੇ ਹਰਿਆਣਾ ਦੇ ਪਾਣੀ ਦੇ ਅਧਿਕਾਰਾਂ ਤੇ ਛਾਪਾ ਹੈ। ਉਹਨੂੰ ਦੇਖਦੇ ਹੋਏ ਅਸੀਂ ਪਾਣੀ ਦੀ ਲੜਾਈ ਵਿੱਢੀ ਵੀ ਆ ਰਾਜੇਵਾਲ ਜੀ ਨੇ ਪਿਛਲੇ ਸਮੇਂ ਤੋਂ, ਤੇ ਪਿੱਛੇ ਜਾ ਕੇ ਵੀ ਆਇਆ, ਅਲਟੀਮੇਟਮ ਦੇ ਕੇ ਆਇਆ, ਮੈਮੋਰੰਡਮ ਸੈਂਟਰ ਸਰਕਾਰ ਤੇ ਰਾਜ ਸਰਕਾਰ ਨੂੰ ਦਿੱਤਾ ਹੈ, ਤੇ ਹੁਣ ਉਹਦੀਆਂ ਕਾਨਫਰੰਸਾਂ ਕਰ ਰਹੇ ਸੀ। ਉਹਨਾਂ ਦੀਆਂ ਕਾਨਫਰੰਸਾਂ ਕਰਦੇ ਕਰਦੇ ਹੀ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਇਹ ਐਲਾਨ ਕਰਤਾ ਵੀ ਐਤਕੀ ਕਿਸਾਨਾਂ ਨਾਲ ਮੈਂ ਜੰਗ ਲੜਨੀ ਹੈ ਅੱਗ ਦੇ ਮਾਮਲੇ ਤੇ। ਕੁਝ ਨਹੀਂ ਸੋਚਿਆ ਵੀ ਜੰਗ ਤਾਂ ਬਾਰਡਰ ਤੇ ਲੜੀ ਜਾਂਦੀ ਹੈ ਤਾਂ ਮੇਰੇ ਆਪਣੇ ਨੇ। ਜਿੱਥੇ ਉਹਨਾਂ ਦਾ ਫਰਜ਼ ਬਣਦਾ ਸੀ ਵੀ ਜਿਵੇਂ ਐਨ ਜੀ ਟੀ ਦੇ ਫੈਸਲੇ ਅਨੁਸਾਰ ਜਿਹੜਾ ਕਿਸਾਨ ਖੇਤੀ ਕਰਦਾ ਉਹਨੂੰ ਛੋਟਿਆਂ ਨੂੰ ਪੱਚੀ ਸੌ ਰੁਪਈਆ ਜਿਹੜਾ ਹੈਗਾ ਸਰਕਾਰ ਨੇ ਐਲਾਨ ਕੀਤਾ ਦੇਵਾਂਗੇ, ਉਹ ਵੀ ਨਹੀਂ ਦਿੱਤਾ। ਤੇ ਜਿਹੜੇ ਐਨ ਜੀ ਟੀ ਦੇ ਫੈਸਲੇ ਦੇ ਅਨੁਸਾਰ ਛੋਟੇ ਕਿਸਾਨਾਂ ਨੂੰ ਮਸ਼ੀਨਰੀ ਮੁਹੱਈਆ ਨਹੀਂ ਕਰਾਈ, ਤੇ ਉਹ ਇਹ ਸਿੱਧਾ ਹੀ ਜੱਟਾਂ ਦੇ ਗਲ ਪੈ ਗਿਆ ਵੀ ਮੈਂ ਰੈੱਡ ਐਂਟਰੀਆਂ ਕਰੂੰ, ਜੁਰਮਾਨੇ ਲਾਊਂ। ਸੋ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਜਥੇਬੰਦੀ ਨੇ, ਕਿਉਂਕਿ ਝੋਨੇ ਤੇ ਕਣਕ ਬੀਜਣ ਦੇ ਵਿੱਚ ਦਸ ਬਾਰਾਂ ਦਿਨ ਦਾ ਫਰਕ ਹੈ, ਕਿਸਾਨ ਕੋਲੇ ਸਾਧਨ ਨਹੀਂ ਐਡੇ। ਅਸੀਂ ਇਹੀ ਕਿਸਾਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹਦੇ ਕੋਲੇ ਸਾਧਨ ਨੇ ਉਹ ਨਾ ਅੱਗ ਲਾਓ, ਜਿਹਦੀ ਮਜਬੂਰੀ ਹੈ ਉਹ ਅੱਗ ਲਾਓ, ਉਹਦੀ ਉੱਪਰਲੀ ਲਿੱਦ ਫੂਕ ਲਓ। ਤੇ ਜੇ ਹੋਰ ਵੀ ਉਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਬਚਾਓ ਹੋ ਸਕਦਾ, ਪਰ ਸਰਕਾਰ ਐਸੇ ਰਸਤੇ ਤੇ ਤੁਰੀ ਹੈ। ਜੁਰਮਾਨਾ ਹੋਇਆ ਹੋਰ ਕਾਰਨਾਂ ਕਰਕੇ, ਉਹ ਦੋ ਹਜ਼ਾਰ ਕਰੋੜ ਦਾ ਜਿਹੜਾ ਜੁਰਮਾਨਾ ਕਿਸਾਨਾਂ ਤੋਂ ਵਸੂਲਣ ਲਈ ਬਜਿੱਦ ਨੇ। ਸੋ ਅਸੀਂ ਤਕੜੇ ਹੋ ਕੇ ਕਿਸਾਨਾਂ ਨੂੰ ਕਿਹਾ ਵੀ ਜਿੱਥੇ ਪਾਣੀ ਬਚਾਉਣਾ ਉੱਥੇ ਅੱਗ ਲਾਉਣ ਤੇ ਜਿਹੜੇ ਇਸ ਤਰ੍ਹਾਂ ਦੀ ਜਿਹੜਾ ਕਿਸਾਨ ਮਜਬੂਰੀ ਬਸ ਅੱਗ ਲਾਊ, ਅਸੀਂ ਉਹਦੇ ਨਾਲ ਖੜਾਂਗੇ। ਤੇ ਸਰਕਾਰ ਨੂੰ ਇਹ ਚੇਤਾਵਨੀ ਹੈ ਵੀ ਪਹਿਲਾਂ ਜੋ ਐਨ ਜੀ ਟੀ ਨੇ ਕਿਹਾ, ਪਹਿਲਾਂ ਆਪਦਾ ਫਰਜ਼ ਪਛਾਣੋ, ਕਿਸਾਨ ਨੂੰ ਸਹੂਲਤ ਦਿਓ, ਉਹਨੂੰ ਜਿਹੜਾ ਹੈਗਾ ਉਹਦੇ ਵਿੱਚੋਂ ਕੱਢਣ ਦਾ ਪੱਚੀ ਸੌ ਰੁਪਈਆ ਏਕੜ ਦਿਓ, ਤੇ ਫਿਰ ਸਾਡੇ ਨਾਲ ਅਗਲੀ ਕਾਰਵਾਈ ਕਰੋ।
ਇਹ ਆਪਣੇ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਕਿਸਾਨਾਂ ਨੂੰ ਮਸ਼ੀਨਰੀ ਮੁਹੱਈਆ ਕਰਾਵਾਂਗੇ।
ਨਹੀਂ, ਕਹਿੰਦੇ ਤਾਂ ਬਹੁਤ ਸਾਲਾਂ ਦੇ ਨੇ। ਦੇਖੋ, ਸਰਕਾਰ ਤਾਂ ਇਹ ਕਹਿੰਦੀ ਸੀ ਇਹਨੂੰ ਡਿਸਪੋਜ਼ ਆਫ ਵਾਸਤੇ ਅਸੀਂ ਕਾਰਖਾਨੇ ਲਾ ਦਾਂਗੇ, ਇਹ ਇਹ ਅਜੇ ਤੱਕ ਉਹਦੇ 'ਚ ਫੇਲ ਹੋਏ ਨੇ। ਜੇ ਦੇਖੋ ਕਿਤੇ ਨਰਮੇ ਦੀਆਂ ਛੜੀਆਂ ਕੋਈ ਨਹੀਂ ਫੂਕਦਾ, ਉਹਨੂੰ ਚੱਕ ਕੇ ਲੈ ਜਾਂਦੇ ਨੇ। ਮਿਰਚਾਂ ਦੀਆਂ ਛੜੀਆਂ ਕੋਈ ਨਹੀਂ ਫੂਕਦਾ, ਗੰਨੇ ਦੀ ਪਰਾਲੀ ਕੋਈ ਨਹੀਂ ਫੂਕਦਾ, ਉਹਨੂੰ ਲੈ ਜਾਂਦੇ ਨੇ। ਜੇ ਇਹਨੂੰ ਲੈ ਜਾਣ, ਦੋ ਪੈਸੇ ਕਿਸਾਨ ਨੂੰ ਮਿਲਣ। ਅੱਜ ਤਾਂ ਕਿਸਾਨ ਕਹਿੰਦਾ ਫ੍ਰੀ ਵੀ ਲੈ ਜਾਣ ਟਾਈਮ ਨਾਲ ਤਾਂ ਵੀ ਹੈ। ਫੇਲ ਹੋਏ ਨੇ ਇਸ 'ਚ।
ਕੀ ਕਿਸਾਨਾਂ ਦੇ ਧੂੰਆਂ ਸਰਕਾਰ ਨੂੰ ਦਿੰਦਾ, ਬਾਕੀ ਜਿਵੇਂ ਫੈਕਟਰੀਆਂ ਲੱਗੀਆਂ ਹੋਈਆਂ ਨੇ ਉਹ ਧੂੰਆਂ ਨਹੀਂ ਛੱਡਦੀਆਂ?
ਦੇਖੋ, ਗੱਲ ਇਹ ਹੈ, ਫੈਕਟਰੀ ਵਾਲੇ ਅਮੀਰ ਆਦਮੀ ਨੇ, ਉਹ ਲੱਖਾਂ ਰੁਪਈਆ ਇਹਨਾਂ ਨੂੰ ਦਿੰਦੇ ਨੇ। ਆਹ ਪੋਲਿਊਸ਼ਨ ਬੋਰਡ ਜਿਹੜਾ ਧਮਕੀਆਂ ਦਿੰਦਾ ਵੀ ਮੈਂ ਜਾਊਂ, ਇਹਨਾਂ ਨੂੰ ਅਸੀਂ ਵੀਹ ਦਫਾ ਕਿਹਾ ਵੀ ਫਲਾਣੀ ਫੈਕਟਰੀ ਵਾਲੇ ਪਾਣੀ ਥੱਲੇ ਪਾਉਂਦੇ ਨੇ। ਆਹ ਲੋਕ ਜੇ ਕਿਸਾਨ ਵਿਰੋਧ ਕਰਦੇ ਨੇ ਉਹਦੇ ਡਾਂਗ ਬਰਸਾਉਂਦੇ ਨੇ। ਇਹ ਇਹਨਾਂ ਦੇ ਚਹੇਤੇ ਨੇ, ਫੈਕਟਰੀਆਂ ਵਾਲੇ ਫੈਕਟਰੀਆਂ ਤੋਂ ਪੈਸੇ ਲੈਂਦੇ ਨੇ, ਉੱਧਰ ਜਾਂਦੇ ਹੀ ਨਹੀਂ। ਤੇ ਅਸਲ ਮਾਇਨੇ 'ਚ ਦੇਖਿਆ ਜਾਵੇ, ਤੁਸੀਂ ਇੱਕ ਗੱਲ ਅਸੀਂ ਪੁੱਛਦੇ ਹਾਂ ਪ੍ਰਦੂਸ਼ਣ ਬੋਰਡ ਨੂੰ, ਜਿਹੜਾ ਸਾਡਾ ਨਹਿਰਾਂ ਦਾ ਪਾਣੀ ਖਰਾਬ ਹੋਇਆ ਜਾਂ ਸਾਡੇ ਦਰਿਆਵਾਂ ਦਾ ਪਾਣੀ ਖਰਾਬ ਹੋਇਆ, ਉਹਦੇ ਜੱਟ ਜ਼ਿੰਮੇਵਾਰ ਹੈ? ਉਹ ਆਹੀ ਇੰਡਸਟਰੀ ਵਾਲੇ ਉਹਦੇ 'ਚ ਆਪਣਾ ਮਾੜਾ ਪਾਣੀ, ਜ਼ਹਿਰੀ ਪਾਣੀ ਪਾਉਂਦੇ ਨੇ। ਬੁੱਢੇ ਨਾਲੇ ਦਾ ਕੰਮ ਅਸੀਂ ਕੀਤਾ, ਉਹ ਇਹਨਾਂ ਦੀ ਦੇਣ ਹੈ। ਸੋ ਇਸ ਕਰਕੇ ਇਹ ਇਹ ਐ ਨਹੀਂ ਹੈਗਾ ਵੀ ਇਮਾਨਦਾਰੀ ਨਾਲ ਨਹੀਂ ਦੇਖਦੇ। ਪੋਲੂਸ਼ਨ ਬੋਰਡ ਦੇ ਅਧਿਕਾਰੀ ਕਰਪਟ ਨੇ, ਉਹ ਕਰਪਟ ਹੋਣ ਕਰਕੇ ਉਹਨਾਂ ਤੋਂ ਪੈਸੇ ਲੈਣ, ਸਾਡੇ ਕੋਲੇ ਕੀ ਹੈ?
ਇਹ ਜਿਹੜੀਆਂ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਕਿੰਨੇ ਕੁ ਪਿੰਡਾਂ 'ਚ ਕੀਤੀਆਂ ਜਾਂਦੀਆਂ ਤੁਹਾਡੇ ਅਵੇਅਰ, ਕਿਸਾਨਾਂ ਨੂੰ ਅਵੇਅਰ ਕਰਨ ਲਈ?
ਅਸੀਂ ਜੇ ਆਪਦੇ ਬਲਾਕ ਦੀ ਗੱਲ ਕਰੀਏ ਤੇ ਅਸੀਂ ਇਸ ਵੇਲੇ ਸੱਤਰ ਅੱਸੀ ਪਿੰਡਾਂ 'ਚ ਕਰ ਚੁੱਕੇ ਹਾਂ, ਔਰ ਉਦੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਬਲਾਕ 'ਚ ਕਰ ਲਾਂਗੇ। ਬਹੁਤ ਵੱਡਾ ਹੰਗਾਰਾ ਹੈ।
ਅਹ ਕੀ ਸੰਘਰਸ਼ ਹੈ ਤੁਹਾਡਾ ਹੁਣ ਜਿਹੜਾ ਤੁਹਾਨੇ ਪੋਲੂਸ਼ਨ ਬੋਰਡ ਦਾ ਘਿਰਾਓ ਕਰਨਾ?
ਸਾਡੀ ਸਾਡੀ ਇੱਕ ਹੈ ਵੀ ਅਸੀਂ ਆਪਦੇ ਤੇ ਕਸ਼ਟ ਝੱਲ ਕੇ ਉਹਨਾਂ ਦੀ ਜ਼ਮੀਰ ਨੂੰ ਜਗਾਵਾਂਗੇ। ਅਸੀਂ ਕਦੇ ਰਾਹ ਨਹੀਂ ਰੋਕਦੇ, ਅਸੀਂ ਉਹਨਾਂ ਦਾ ਕੋਈ ਕਿਸੇ ਕਿਸਮ ਦਾ ਉਹਨਾਂ ਨਾਲ ਬਦਸਲੂਕੀ ਨਹੀਂ ਕਰਦੇ। ਅਸੀਂ ਲੋਕਾਂ ਨੂੰ ਇਕੱਠੇ ਕਰਕੇ ਆਪਦੇ ਉੱਤੇ ਕਸ਼ਟ ਝੱਲ ਕੇ ਉਹਨਾਂ ਦੀ ਜ਼ਮੀਰ ਨੂੰ ਜਗਾਵਾਂਗੇ ਵੀ ਇਮਾਨਦਾਰੀ ਨਾਲ ਕੰਮ ਕਰੋ, ਜਿਹੜੇ ਪੋਲੂਸ਼ਨ ਫੈਲਾਉਂਦੇ ਨੇ ਉਹਨਾਂ ਤੇ ਕਾਰਵਾਈ ਕਰੋ। ਇਹ ਕਿਉਂਕਿ ਐਨ ਜੀ ਟੀ ਨੇ ਵੀ ਕਿਹਾ ਵੀ ਪੰਜ ਛੇ ਪਰਸੈਂਟ ਤੋਂ ਵੱਧ ਪਰਾਲੀ ਦਾ ਪੋਲੂਸ਼ਨ ਹੀ ਨਹੀਂ।
ਇਹ ਇਸ ਤਰ੍ਹਾਂ ਜੀ, ਸਰਕਾਰਾਂ ਨੇ ਜਿਹੜੀਆਂ, ਉਹ ਤੁਹਾਨੂੰ ਪਤਾ ਹੀ ਹੈ ਕਿ ਹਮੇਸ਼ਾ ਕਿਸਾਨ ਦੀਆਂ ਵਿਰੋਧੀ ਰਹੀਆਂ ਨੇ, ਚਾਹੇ ਉਹ ਜਿਹੜੀਆਂ ਵੀ ਰਹੀਆਂ ਹੋਣ। ਤਾਂ ਇਹ ਸਰਕਾਰ ਵੀ ਜਿਹੜੀ ਹੈਗੀ, ਇੱਕ ਤਾਂ ਪਰਾਲੀ ਦੇ ਮੁੱਦੇ 'ਤੇ ਅਸੀਂ ਦੇਖਿਆ ਕਿ ਉਹ ਆਪਣੇ ਹਿੱਸੇ ਦਾ ਜਿਹੜਾ ਬਣਦਾ ਫਰਜ਼ ਹੈ ਉਹ ਨਹੀਂ ਨਿਭਾ ਰਹੀ ਹੈਗੀ। ਜਿਹੜੀਆਂ ਐਨ ਜੀ ਟੀ ਦੀਆਂ ਹਦਾਇਤਾਂ ਨੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ, ਉਹਦੇ ਹਿਸਾਬ ਨਾਲ ਜਿਹੜੀ ਕੰਪਨਸੇਸ਼ਨ ਹੈ ਉਹ ਕਿਸਾਨ ਨੂੰ ਨਹੀਂ ਦੇ ਰਹੇ ਹੈਗੇ ਉਹ, ਅਤੇ ਜੁਰਮਾਨਾ ਕਰਨ ਨੂੰ ਕਾਹਲੇ ਹੋਏ ਹੋਏ ਨੇ। ਅਤੇ ਇੱਕ ਤਾਂ ਇਸ ਵਿਸ਼ੇ 'ਤੇ, ਦੂਸਰਾ ਪਾਣੀ ਵਾਲਾ ਜਿਹੜਾ ਸਬਜੈਕਟ ਹੈ, ਪਾਣੀ ਵਾਲੇ ਵਿਸ਼ੇ 'ਤੇ ਹੁਣ ਪਾਣੀ ਪੋਲਿਊਟ ਇੰਡਸਟਰੀ ਕਰ ਰਹੀ ਹੈ, ਜਿਹਦੇ ਕਰਕੇ ਐਨ ਜੀ ਟੀ ਨੇ ਪੰਜਾਬ ਸਰਕਾਰ ਨੂੰ ਦੋ ਹਜ਼ਾਰ ਕਰੋੜ ਰੁਪਏ ਦਾ ਜੁਰਮਾਨਾ ਕੀਤਾ ਹੈ। ਤਾਂ ਉਹ ਪ੍ਰਦੂਸ਼ਣ ਤਾਂ ਇੰਡਸਟਰੀ ਦਾ, ਕਿਉਂਕਿ ਉਹ ਸਿੱਧਾ ਪਾਣੀ ਇੰਜੈਕਟ ਕਰ ਰਹੇ ਨੇ, ਕੈਮੀਕਲ ਵਾਲਾ ਆਪਣਾ ਜ਼ਹਿਰੀਲਾ ਪਾਣੀ ਹੈ ਜਿਹੜਾ ਸਿੱਧਾ ਧਰਤੀ ਦੇ ਵਿੱਚ ਸਿੱਟ ਰਹੇ ਨੇ, ਅਤੇ ਆਪਣਾ ਧੂੰਆਂ ਜਿਹੜਾ ਚਿਮਨੀਆਂ ਦਾ ਉਹ ਵਾਤਾਵਰਨ ਦੇ ਵਿੱਚ, ਹਵਾ ਦੇ ਵਿੱਚ ਜਿਹੜੀ ਜ਼ਹਿਰ ਆ ਉਹ ਘੋਲ ਰਹੇ ਨੇ। ਪਰ ਇਹ ਸਾਰਾ ਜਿਹੜਾ ਇਲਜ਼ਾਮ ਹੈ ਉਹ ਕਿਸਾਨ ਦੇ ਉੱਪਰ ਲਾਇਆ ਜਾ ਰਿਹਾ ਅਤੇ ਇਹ ਕਿਤੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਇਸੇ ਵਿਸ਼ੇ ਨੂੰ ਲੈ ਕੇ ਛੇ ਤਰੀਕ ਦੀ ਜਿਹੜੀ ਕਾਨਫਰੰਸ ਹੈ, ਜਿਹੜਾ ਧਰਨਾ ਹੈ, ਉਹ ਆਪਣੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਜਿਹੜਾ ਦਫ਼ਤਰ ਹੈ ਪੰਜਾਬ ਦਾ ਪਟਿਆਲੇ, ਉਹਦੇ ਸਾਹਮਣੇ ਰੱਖਿਆ ਹੋਇਆ। ਪਿਛਲੇ ਚਾਰ ਪੰਜ ਦਿਨਾਂ ਤੋਂ ਅਸੀਂ ਅਵੇਅਰ ਕਰ ਰਹੇ ਹਾਂ ਆਪਣੇ ਬਲਾਕ ਦੇ ਵਿੱਚ, ਬਾਕੀ ਸੰਗਰੂਰ ਵਾਲੇ ਆਪਣੇ ਲੱਗੇ ਹੋਏ ਨੇ, ਪਟਿਆਲੇ ਦੇ ਬਾਕੀ ਬਲਾਕ ਨੇ ਜਿਹੜੇ ਆਪਣੇ ਆਪਣੇ ਏਰੀਏ ਦੇ ਵਿੱਚ ਲੱਗੇ ਹੋਏ ਨੇ। ਅਸੀਂ ਬਹੁਤ ਵੱਡਾ ਇਕੱਠ ਕਰਕੇ ਬਹੁਤ ਵੱਡਾ ਇਕੱਠ ਕਰਕੇ ਉੱਥੇ ਇਹਨਾਂ ਨੂੰ ਦੱਸਾਂਗੇ ਕਿ ਧੱਕਾ ਕਿਵੇਂ ਕਰੀਦਾ।
ਕਿਸਾਨਾਂ ਨਾਲ ਧੱਕਾ ਜਿਹੜਾ ਉਹ ਕਿਸੇ ਵੀ ਕੀਮਤ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਇਹਨਾਂ ਨੂੰ ਉੱਥੇ ਹੀ ਜਾ ਕੇ, ਇਹਨਾਂ ਨੂੰ ਪਿੰਡਾਂ 'ਚ ਆਉਣ ਦੀ ਲੋੜ ਹੀ ਨਹੀਂ, ਅਸੀਂ ਉੱਥੇ ਹੀ ਜਵਾਬ ਦੇ ਆਵਾਂਗੇ ਇਹਨਾਂ ਨੂੰ ਸਾਰਾ। ਇਹਨਾਂ ਦਾ ਜੋ ਵੀ ਮਤਲਬ ਧੱਕਾ, ਜੋ ਵੀ ਸਾਡੇ ਨਾਲ ਕਿਸਾਨਾਂ ਨਾਲ ਇਹ ਕਰ ਰਹੇ ਨੇ, ਉਹ ਸਾਰਾ ਕੁਝ ਉੱਥੇ ਅਸੀਂ ਨਸ਼ਰ ਕਰਾਂਗੇ।
ਇਹ ਕਿਸਾਨਾਂ ਦਾ ਧੂੰਆਂ ਦਿਖਦਾ, ਜੇ ਆਪਾਂ ਦੇਖੀਏ ਫੈਕਟਰੀਆਂ ਹੋ ਗਈਆਂ, ਹੋਰ ਹੋ ਗਏ ਏਰੀਏ, ਜਿਵੇਂ ਪਾਣੀ ਦਾ ਪੋਲਿਊਸ਼ਨ ਹੋ ਗਿਆ।
ਇਹ ਸਰਕਾਰ ਦੀ ਬੇਈਮਾਨੀ ਮੈਂ ਤੁਹਾਨੂੰ ਦੱਸਦਾ, ਇਹ ਜਿਹੜੀ ਗਰੀਨਰੀ ਹੈ ਉਹ ਸਭ ਤੋਂ ਵੱਧ ਕਿਸਾਨ ਪੈਦਾ ਕਰਦਾ, ਜਿਹੜੀ ਹਰੇਵਾਈ ਹੈ ਸਭ ਤੋਂ ਵੱਧ ਕਿਸਾਨ ਪੈਦਾ ਕਰਦਾ। ਸਰਕਾਰਾਂ ਨੇ ਕਦੇ ਅਸੈਸਮੈਂਟ ਕਰਕੇ ਸਾਨੂੰ ਦੱਸਿਆ ਹੀ ਨਹੀਂ ਹੈ ਕਿ ਤੁਹਾਡੀਆਂ ਅਸੀਂ ਦਸ ਮਹੀਨੇ ਗਿਆਰਾਂ ਮਹੀਨੇ ਪੰਜਾਬ ਨੂੰ ਹਰਾ ਭਰਾ ਰੱਖਦੇ ਹਾਂ। ਸਾਡੀ ਕਣਕ ਵੀ ਆਕਸੀਜਨ ਛੱਡਦੀ ਹੈ, ਦਿੰਦੀ ਹੈ, ਕਣਕ ਦੇ ਬੂਟੇ ਨੇ ਜਿਹੜੇ ਜੀਰੀ ਦੇ ਵੀ ਛੱਡਦੇ ਨੇ, ਉਹ ਕਦੇ ਸਾਨੂੰ ਦੱਸਿਆ ਹੀ ਨਹੀਂ। ਦਰਖਤ ਵੀ ਸਾਡੇ ਖੇਤਾਂ ਦੇ ਵਿੱਚ ਲੱਗੇ ਹੋਏ ਨੇ, ਅਸੀਂ ਤਾਂ ਮੁਹਿੰਮ ਵੀ ਚਲਾਈ ਹੈ ਪਿੱਛੇ, ਸਾਰੇ ਪੰਜਾਬ ਦੇ ਵਿੱਚ ਲੱਖਾਂ ਦਰਖਤ ਲਗਵਾਏ ਨੇ, ਜਿੱਥੇ ਘੱਟ ਸੀਗੇ ਉੱਥੇ ਵੀ ਹੋਰ ਲਗਵਾਏ ਨੇ, ਮੋਟਰਾਂ ਦੇ ਉੱਪਰ, ਟਿਊਬਵੈੱਲਾਂ ਦੇ ਉੱਪਰ ਹੋਰ ਲਗਵਾਏ ਨੇ, ਮੁਹਿੰਮ ਛੇੜ ਕੇ ਰੱਖੀ ਹੈ। ਅਸੀਂ ਤਾਂ ਐਨਵਾਇਰਮੈਂਟ ਨੂੰ ਸ਼ੁੱਧ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜਿਹੜਾ ਪੰਜਾਬ ਹੈ ਸਾਡੇ ਰਹਿਣ ਯੋਗ ਬਣੇ, ਪਰ ਇੰਡਸਟਰੀ ਵਾਲੇ ਪਲੀਤ ਕਰ ਰਹੇ ਨੇ ਇਹਨਾਂ ਨੂੰ। ਇੰਡਸਟਰੀ ਦੀ ਮਿਲੀ ਭੁਗਤ ਹੈ ਜਿਹੜੀ ਸਰਕਾਰ ਦੇ ਨਾਲ, ਉਹ ਇਹਨਾਂ ਨੂੰ ਕੋਈ ਮਹੀਨਾ ਦਿੰਦਾ, ਕੋਈ ਹਫਤਾ ਦਿੰਦਾ, ਇਹਨਾਂ ਦੇ ਨਾਲ ਅਫਸਰਾਂ ਦੇ ਨਾਲ ਉਹ ਮਿਲੇ ਹੋਏ ਨੇ, ਇਸ ਕਰਕੇ ਉਹਨਾਂ ਨੂੰ ਕਹਿੰਦੇ ਕੁਛ ਨਹੀਂ। ਉਹਨਾਂ ਦੇ ਜਿੰਨੇ ਵੀ ਰੀਟਰੀਟ ਪਲਾਂਟ ਵਗੈਰਾ ਲੱਗੇ ਹੋਏ ਨੇ ਉਹਨਾਂ ਦੇ ਵਿੱਚ ਉਹ ਕੋਈ ਵੀ ਚੱਲਦਾ ਨਹੀਂ ਹੈ, ਉਹ ਚਲਾਉਂਦੇ ਨਹੀਂ ਹੈਗੇ। ਉਹ ਧੂੰਆਂ ਵੀ ਕਾਲਾ ਹੁੰਦਾ ਅਤੇ ਜਿਹੜਾ ਜ਼ਹਿਰੀਲਾ ਪਾਣੀ ਹੈ ਉਹ ਵੀ ਸਾਰਾ ਧਰਤੀ ਦੇ ਵਿੱਚ ਸਿੱਟਦੇ ਨੇ। ਹੁਣ ਤਾਂ ਧਰਤੀ ਵਾਲਾ ਪਾਣੀ ਉਹ ਨਹੀਂ, ਇਹਨਾਂ ਨੇ ਨਦੀਆਂ ਨਹਿਰਾਂ ਦੇ ਵਿੱਚ ਵੀ ਆਪਣਾ ਪਾਣੀ ਸਿੱਟ ਕੇ ਨਹਿਰਾਂ ਦਾ ਪਾਣੀ ਹੈ ਜਿਹੜਾ ਉਹ ਵੀ ਪਲੀਤ ਕਰਤਾ। ਉਧਰ ਨੂੰ ਤਾਂ ਕੋਈ ਗੱਲ ਨਹੀਂ ਕਰਦਾ ਹੈਗਾ, ਉਹ ਆ ਕੇ ਸਾਰੀ ਮਤਲਬ ਜਿਹੜੀ ਧਾਈ ਆ ਧਾਈ ਆ ਉਹ ਆ ਕੇ ਕਿਸਾਨ 'ਤੇ ਹੋ ਜਾਂਦੀ ਹੈ। ਤਾਂ ਇਸ ਕਰਕੇ ਇਹ ਧੱਕਾ ਹੈ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਨਾ ਹੈਗਾ। ਇਸੇ ਮਸਲਿਆਂ ਨੂੰ ਲੈ ਕੇ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਜੀ।
ਤੁਹਾਡੇ ਪਿੰਡ ਕਿਸਾਨ ਯੂਨੀਅਨ ਵਾਲੇ ਸੀ?
ਕਿਸਾਨ ਯੂਨੀਅਨ ਵਾਲੇ ਆਏ ਤੇ ਸਾਡੇ ਪਿੰਡ ਸਾਡੀ ਛੇ ਤਰੀਕ ਦੀ ਹੈਗੀ ਆ ਮੀਟਿੰਗ ਪਟਿਆਲੇ। ਛੇ ਤਰੀਕ ਨੂੰ ਇਕੱਠੇ ਹੋ ਕੇ ਸਾਰੇ ਕਿਸਾਨ ਭਰਾਵਾਂ ਨੂੰ ਜਾਣਾ ਉੱਥੇ। ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਇਕੱਠੇ ਹੋ ਕੇ ਇਕਜੁੱਟ ਹੋ ਕੇ ਚੱਲੋ ਸਾਰੇ ਪਟਿਆਲੇ।
ਇਹ ਸਰਕਾਰਾਂ ਅੱਗ ਲਾਉਣ ਨੂੰ ਕਿਸਾਨ ਤੇ ਕਿਉਂ ਗਾਰ ਛੱਡਦੀਆਂ ਨੇ?
ਹਾਂ ਸਰ, ਕਿਸਾਨਾਂ ਨੂੰ ਤੰਗ ਕਰ ਰਹੀਆਂ ਨੇ ਸਰਕਾਰਾਂ ਵੀ ਅੱਗ ਲਾਵੋ ਨਾ, ਪ੍ਰਦੂਸ਼ਣ ਨੂੰ ਕਹਿੰਦੇ ਨੇ ਵੀ ਘਟਾਓ, ਪ੍ਰਦੂਸ਼ਣ ਤਾਂ ਹੋਰ ਚੀਜ਼ਾਂ ਦਾ ਬਹੁਤ ਹੋ ਰਿਹਾ ਇਕੱਲਾ, ਪਰ ਗੈਰ ਕਿਸਾਨ ਦੇ ਪੈ ਗਏ।
ਜੇ ਮਤਲਬ ਕਿ ਇਸ ਵਾਰ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਸੰਦ ਵੀ ਕਿਹਾ ਹੋਇਆ ਵੀ ਮੁਹੱਈਆ ਕਰਾਵਾਂਗੇ, ਕਿਸੇ ਨੂੰ ਕਰਾਇਆ ਹਜੇ ਤੱਕ?
ਨਹੀਂ ਜੀ, ਸੰਦ ਕਿਸੇ ਨੂੰ, ਕਿਸੇ ਵੀ ਕਿਸਾਨ ਨੂੰ ਨਹੀਂ ਮਿਲਿਆ। ਸਬਸਿਡੀਆਂ ਨੂੰ ਉਹ ਕਹਿੰਦੇ ਨੇ ਲੋਕਾਂ ਦਾ ਅਪਲਾਈ ਸਾਰੇ ਕਿਸਾਨਾਂ ਦਾ ਕਰਿਆ ਹੋਇਆ, ਪਰ ਸਬਸਿਡੀ ਕਿਸੇ ਨੂੰ ਨਹੀਂ ਮਿਲੀ।
ਕੀ ਪਹਿਲਾਂ ਕਣਕ ਮਤਲਬ ਕਿ ਜੀਰੀ ਲਾਉਣ ਵੇਲੇ ਵੀ ਕਿਹਾ ਸੀ ਕਿਸਾਨਾਂ ਨੂੰ?
ਹਾਂ, ਜੀਰੀ ਲਾਉਣ ਤੋਂ ਹੀ ਕਹਿ ਰਹੇ ਨੇ ਵੀ ਅਸੀਂ ਸਬਸਿਡੀਆਂ ਕਿਸਾਨਾਂ ਨੂੰ ਪਾਵਾਂਗੇ, ਪਰ ਕਿਸੇ ਨੂੰ ਨਹੀਂ ਪਈ। ਫਾਰਮ ਸਾਰਿਆਂ ਲੋ ਕਿਸਾਨਾਂ ਦੇ ਭਰੇ ਹੋਏ ਨੇ, ਪਰ ਸਬਸਿਡੀ ਕਿਸੇ ਨੂੰ ਨਹੀਂ ਮਿਲੀ, ਨਾ ਆਈ ਹੈ।